ਰਾਜਾ ਅਗਰਸੈਨ ਹੋਇਆ ਨਾ, ਆਮ ਬਾਣੀਏ ਉਹਨੂੰ ਪੂਜਦੇ ਨੇ, ਰਾਜਾ ਅਗਰਸੈਨ। ਉਹਦਾ ਸਾਧ ਸੰਗਤ ਜੀ ਕਦੇ ਇਤਿਹਾਸ ਪੜ੍ਹ ਕੇ ਵੇਖਿਓ, ਰਾਜਾ ਅਗਰਸੈਨ ਦਾ ਇਤਿਹਾਸ ਪੜ੍ਹਿਓ। ਉਹਦਾ ਇਤਿਹਾਸ ਕੀ ਹੈ? ਉਹਨੇ ਇੱਕ ਪ੍ਰਥਾ ਚਲਾਈ ਸੀ ਸਾਰਿਆਂ ਨੂੰ ਇੱਕ ਬਰਾਬਰ ਕਰਨ ਦੀ, ਤੇ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਸਾਰੇ ਇੱਕੋ ਬਰਾਬਰ ਕਰ ਦੇਣੇ। ਕੀ ਉਹਨੇ ਪ੍ਰਥਾ ਚਲਾਈ ਸੀ ਕਿ ਜਿਹੜੇ ਪਿੰਡ ਦੇ ਵਿੱਚ ਕੋਈ ਹੋਲਾ ਦਿਸਦਾ ਹੈ, ਜਿਹਦਾ ਕੋਈ ਕੰਮਕਾਰ ਨਹੀਂ ਹੈ, ਕੋਈ ਗਰੀਬ ਹੈ, ਉਹਦੀ ਮਦਦ ਕਰੋ। ਮਦਦ ਕਿਵੇਂ ਕਰਨੀ ਹੈ? ਲਖਨਊ ਸ਼ਹਿਰ ਨੇ ਸਾਧ ਸੰਗਤ ਜੀ ਇਹ ਪ੍ਰਥਾ ਸ਼ੁਰੂ ਕੀਤੀ ਸੀ ਸਭ ਤੋਂ ਪਹਿਲਾਂ। ਪੁਰਾਣੇ ਸਮੇਂ ਛੋਟੇ ਪਿੰਡ ਹੀ ਹੁੰਦੇ ਸਨ, ਪਿੰਡ ਤੋਂ ਹੌਲੀ ਹੌਲੀ ਉਹ ਸਾਧ ਸੰਗਤ ਜੀ ਵੱਡੇ ਸ਼ਹਿਰਾਂ ਵਿੱਚ ਤਬਦੀਲ ਹੋ ਜਾਂਦੇ ਆ। ਹੁਣ ਉੱਥੇ ਕੀ ਹੋਇਆ? ਉੱਥੇ 1 ਲੱਖ ਸਾਧ ਸੰਗਤ ਜੀ ਕਹਿੰਦੇ ਪਰਿਵਾਰ ਵਸ ਗਿਆ। ਹੁਣ ਉਹਨਾਂ ਨੇ ਕੀ ਕੰਮ ਕੀਤਾ? ਉਹਨਾਂ ਨੇ ਇੱਕ ਅਨਾਉਂਸਮੈਂਟ ਕਰਾਈ ਕਿ ਜਿਹੜਾ ਵੀ ਇੱਥੇ ਆਏਗਾ, ਭਾਵੇਂ ਉਹਦੇ ਕੋਲ ਕੁਝ ਵੀ ਨਹੀਂ ਹੈ, ਤੁਸੀਂ ਇੱਥੇ ਆ ਕੇ ਵਸੋ, ਅਸੀਂ ਉਹਦੀ ਹੈਲਪ ਕਰਾਂਗੇ ਸਾਰੇ ਜਣੇ। ਤੇ ਦੂਰੋਂ ਦੂਰੋਂ ਚੱਲ ਕੇ ਸਾਧ ਸੰਗਤ ਜੀ ਉੱਥੇ ਰਹਿਣ ਵਾਸਤੇ ਆਉਣ ਲੱਗ ਪਏ। ਹੁਣ ਉਹਨਾਂ ਨੇ ਉਸੂਲ ਕੀ ਬਣਾਇਆ ਕਿ 1 ਰੁਪਈਆ ਤੇ ਇੱਕ ਇੱਟ, ਜਿਹੜਾ ਨਵਾਂ ਘਰ ਆਉਂਦਾ ਸੀ, ਇੱਕ ਇੱਟ ਲੈ ਕੇ ਉਹਦੇ ਉੱਤੇ ਰੁਪਈਆ ਧਰਨਾ ਤੇ ਉਹਦੇ ਘਰੇ ਫੜਾ ਆਉਣਾ। ਹੁਣ ਲੱਖ ਪਰਿਵਾਰ ਸੀ, 1 ਲੱਖ ਪਰਿਵਾਰ ਸੀ ਨਾ ਜੀ, ਅਗਲੇ ਕੋਲ ਲੱਖ ਇੱਟ ਹੋ ਜਾਣੀ, ਚੰਗਾ ਆਪਣਾ ਮਕਾਨ, ਤਕੜਾ ਕਾਰੋਬਾਰ ਬਣਾ ਲੈਂਦਾ, ਦੁਕਾਨ ਮਕਾਨ ਬਣਾ ਲੈਂਦਾ, ਤੇ ਲੱਖ ਰੁਪਈਆ ਹੋ ਜਾਣਾ। ਕਿਸੇ ਦਾ ਅਹਿਸਾਨ ਵੀ ਨਹੀਂ ਰਹਿਣਾ ਵੀ ਮੈਂ ਇਕੱਲੇ ਨੇ ਲੱਖ ਦਿੱਤਾ। ਕਿਸੇ ਦਾ ਕੋਈ ਇਹ ਅਹਿਸਾਨ ਨਹੀਂ ਵੀ ਮੈਂ ਸਭ ਤੋਂ ਵੱਧ ਦਿੱਤਾ, ਮੈਂ 100 ਦਿੱਤੇ, ਮੈਂ 500 ਦਿੱਤੇ, ਮੈਂ 1000 ਦਿੱਤੇ, ਕੋਈ ਨਹੀਂ। ਉਹਨਾਂ ਨੇ ਕੀ ਕਰਨਾ? 1 ਰੁਪਈਆ ਤੇ ਇੱਕ ਇੱਟ, ਜਿਹੜਾ ਨਵਾਂ ਘਰ ਆ ਕੇ ਵਸਣਾ, 1 ਰੁਪਈਆ ਇੱਟ ਦੇ ਉੱਤੇ ਧਰਨਾ ਤੇ ਉਹਦੇ ਘਰੇ ਫੜਾ ਆਉਣਾ। ਅਗਲੇ ਦਾ ਕਾਰੋਬਾਰ ਵੀ ਚੱਲ ਜਾਣਾ ਤੇ ਘਰ-ਬਾਰ ਵੀ ਬਣ ਜਾਣਾ। ਇਹ ਭਾਵਨਾ ਜੇ ਕਿਧਰੇ ਸਾਡੇ ਸਿੱਖ ਸਮਾਜ ਦੇ ਵਿੱਚ ਆ ਜਾਵੇ ਨਾ ਜੀ, ਤੇ ਮੇਰੇ ਹਿਸਾਬ ਨਾਲ ਕੋਈ ਸਿੱਖ ਭੁੱਖਾ ਨਾ ਸੋਵੇ। ਸਿੱਖਾਂ ਦਾ, ਸਿੱਖਾਂ ਦੇ ਸਾਧ ਸੰਗਤ ਜੀ, ਸੁਸਾਇਟੀਆਂ ਦਾ, ਸਿੱਖਾਂ ਦੀਆਂ ਸੰਸਥਾਵਾਂ ਦਾ ਇੰਨਾ ਵੱਡਾ ਬਜਟ ਹੈ ਕਿ ਸਾਧ ਸੰਗਤ ਜੀ, ਸਿੱਖ ਕੌਮ ਜੇ ਪੂਰੇ ਭਾਰਤ ਨੂੰ ਵੀ ਛਕਾਣ ਲੱਗ ਜਾਵੇ ਤੇ ਤਾਂ ਵੀ ਭੁੱਖੀ ਨਹੀਂ ਮਰਦੀ।